ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Toor boutique Tungan ਤੇ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਲੈ ਕੇ ਥੋੜ੍ਹੀ ਬਹੁਤ ਸੋਹਣੇ ਸਿਮਰ ਪਸ਼ਮੀਨੇ ਦੇ ਸੂਟ। ਭੈਣਾਂ ਦੀ ਕਾਫੀ ਡਿਮਾਂਡ ਆ ਰਹੀ, ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ ਹੈਗੇ ਚੈਨਲ 'ਤੇ, ਆਪਣੇ ਬੁਟੀਕ ਵਾਲੇ ਚੈਨਲ 'ਤੇ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ ਹੈਗੇ? ਅਤੇ ਹੈ ਨਾ, ਸਟਿਚਿੰਗ ਦੇ ਉਹਦੇ ਵਿੱਚ ਟਾਈਮ ਨਹੀਂ ਲੱਗਦਾ ਬਸ ਵੀਡੀਓ ਬਣਾਉਣ ਦਾ, ਅਤੇ ਬਾਕੀ ਸਟਿਚਿੰਗ ਵਾਲੀ ਵੀਡੀਓ ਅਪਲੋਡ ਹੋਈ ਜਾਂਦੇ ਨੇਗੇ ਅਤੇ ਆਪਣੇ ਕੋਲ ਸਟੱਫ ਜਿਹੜਾ ਆਉਂਦਾ ਰਹਿੰਦਾ ਅਤੇ ਹੈ ਨਾ ਸੇਲ ਹੁੰਦਾ ਰਹਿੰਦਾ, ਬਸ ਟਾਈਮ ਨਹੀਂ ਲੱਗਦਾ ਵੀਡੀਓ ਬਣਾਉਣ ਦਾ। ਅੱਜ ਤੁਹਾਨੂੰ ਦਿਖਾਉਣੇ ਬਹੁਤ ਸੋਹਣੇ ਸਿਮਰ ਪਸ਼ਮੀਨੇ ਆਪਣੇ ਕੋਲ ਸੂਟ ਆਏ ਹੋਏ ਨੇਗੇ। ਕੋਈ ਸਿੰਗਲ ਪੀਸ ਰਹਿ ਗਿਆ ਅਤੇ ਕਿਸੇ ਵਿੱਚ ਕਲਰ ਆਪਣੇ ਕੋਲ ਹੈਗੇ ਨੇਗੇ, ਅਤੇ ਕਾਫੀ ਭੈਣਾਂ ਦੀ ਡਿਮਾਂਡ ਸੀ, ਇਸ ਕਰਕੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਸਿਮਰ ਪਸ਼ਮੀਨੇ ਦੇ ਸੂਟ। ਅਤੇ ਇਹ ਹੈਗਾ ਅਲਪਾਈਨ ਦੇ ਉੱਪਰ ਸਿਮਰ ਪਸ਼ਮੀਨਾ, ਜਿਹੜਾ ਅਲਪਾਈਨ ਕੱਪੜਾ ਹੁੰਦਾ ਜਿਹੜਾ, ਉਹਦੇ ਉੱਪਰ ਹੈਗਾ ਪਸ਼ਮੀਨਾ। ਇਹਦੇ ਵਿੱਚ ਤੁਹਾਨੂੰ ਮੀਡੀਅਮ ਕਲਰ ਮਿਲ ਜਾਣਗੇ ਅਤੇ ਬਹੁਤ ਸੋਹਣਾ ਪਿਸਤਾ ਜਿਹਾ ਕਲਰ ਹੈਗਾ। ਇਹਦੇ ਨਾਲ ਇਹ ਵਾਲੀ ਸੈਡ ਪ੍ਰਿੰਟ ਵਾਲੀ ਬਾਟਮ ਰਹੂਗੀ, ਕਿਉਂਕਿ ਕਾਫੀ ਟਰੈਂਡ ਦੇ ਵਿੱਚ ਸੈਡ ਪ੍ਰਿੰਟ ਵਾਲੀ ਬਾਟਮ, ਅਤੇ ਪਿਸਤਾ ਕਲਰ ਦੀ ਸੋਹਣਾ ਬਾਟਮ ਰਹੂਗੀ ਇਹ ਵਾਲਾ। ਅਤੇ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਚਾਰ ਕਲਰ। ਇਹ ਵੀ ਲਾਈਟ ਕਲਰ ਆ, ਬਹੁਤ ਸੋਹਣਾ। ਅਤੇ ਤੁਹਾਨੂੰ ਸਾਰੇ ਸੂਟ ਇਹ ਸੇਲ ਦੇ ਵਿੱਚ ਮਿਲਣਗੇ, ਡਿਸਕਾਊਂਟ ਦੇ ਵਿੱਚ ਮਿਲਣਗੇ, ਕਿਉਂਕਿ ਆਪਣੇ ਜਿਹੜਾ ਸਟਾਕ ਆ ਸਾਰਾ ਹੁਣ ਸੋਲਡ ਆਊਟ ਕਰ ਦੇਣਾ ਗਾ। ਬਸ ਸਰਦੀਆਂ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਸੇਲ ਦੇ ਵਿੱਚ ਕੱਢ ਕੇ ਸਾਰਾ ਜਿਹੜਾ ਰਹਿ ਗਿਆ ਹੁੰਦਾ ਆਪਣੇ ਕੋਲ ਸਟਾਕ ਸਾਰਾ ਕਲੀਅਰ ਕਰ ਦਿੰਦੇ ਹੁੰਦੇ ਹੈਗੇ। ਇਹ ਵਾਲੀ ਬਾਟਮ ਹੈਗੀ ਅਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜੂਗਾ ਇਹ ਵਾਲਾ। ਇੱਕ ਤੁਹਾਨੂੰ ਮਿਲ ਗਿਆ ਵਿੱਚ ਇਹ ਵਾਲਾ ਫਰੋਜੀ ਜਿਹਾ ਕਲਰ ਹੈਗਾ, ਲਾਈਟ ਫਰੋਜੀ ਕਲਰ, ਥੋੜ੍ਹਾ ਜਿਹਾ ਇਹ ਜਿਵੇਂ 40 ਤੋਂ 50 ਸਾਲ ਦੀ ਏਜ ਵਿੱਚ ਨਾ, ਐਵੇਂ ਦਾ ਮੀਡੀਅਮ ਚਾਰਟ ਹੈਗਾ। ਕੋਈ ਵਾਲੀ ਬਾਟਮ ਹੈਗੀ ਇਹਦੇ ਨਾਲ। ਅਤੇ ਇੱਕ ਕਲਰ ਤੁਹਾਨੂੰ ਵਿੱਚ ਆ ਮਿਲ ਜੂਗਾ, ਪਿੰਕ ਗਾਜਰੀ ਜਿਹਾ ਕਲਰ ਹੈਗਾ ਦੇਖੋ। ਅਤੇ ਇਹਨਾਂ ਦਾ ਪ੍ਰਾਈਜ਼ ਆਪਣਾ ਪਹਿਲਾਂ ਸੇਲ ਕੀਤੇ ਨੇ ਜਿਵੇਂ 800, 850 ਤੱਕ, ਅਤੇ ਹੁਣ ਇਹਨਾਂ ਦਾ ਪ੍ਰਾਈਜ਼ ਆ ਜਿਹੜਾ 700 ਹੈਗਾ। ਅਤੇ ਹੁਣ ਆ ਗਏ ਇਟਾਲੀਅਨ ਵੂਲ ਦੇ ਪਸ਼ਮੀਨੇ ਦੇ ਉੱਪਰ ਨੇਗੇ, ਇਹ ਉਸੇ ਅਲਪਾਈਨ ਦੇ ਉੱਪਰ ਇਹ ਨੇ ਇਟਾਲੀਅਨ ਵੂਲ 'ਤੇ। ਸੋਹਣਾ ਸਾਰਾ ਨੇ ਜਿਹੜੀ ਸਲ ਬਾਟਮ ਨੇਗੀਆਂ ਸੈਡ ਪ੍ਰਿੰਟ ਵਾਲੀ ਮਿਲਣਗੀਆਂ। ਆਲ ਓਵਰ ਵਿੱਚ ਵੀ ਬਹੁਤ ਜ਼ਿਆਦਾ ਸਟੱਫ ਘੱਟ ਆ ਰਹੇ ਨੇ, ਕਲਰ ਸਾਰੇ ਮੈਚਿੰਗ ਵਿੱਚ ਹੀ ਆ ਰਹੇ ਨੇਗੇ। ਅਤੇ ਇਹ ਵਾਲਾ ਪ੍ਰਿੰਟ ਦੇਖੋ ਸ਼ਰਟ ਦਾ ਹੈਗਾ, ਕਿੰਨਾ ਪਿਆਰਾ ਪ੍ਰਿੰਟ ਲਵੈਂਡਰ ਕਲਰ ਦੇ ਉੱਪਰ ਹੈਗਾ। ਅਤੇ ਇਹ ਵਾਲਾ ਤੁਹਾਨੂੰ ਮਿਲੂਗਾ ਇਹਦੀ ਬਾਟਮ।
ਦੇਖੋ ਕਿੰਨਾ ਪਿਆਰਾ ਕਲਰ ਹੈਗਾ। ਇਹ ਵਾਲੀ ਤੁਹਾਨੂੰ ਇਹਦੀ ਬਾਟਮ ਮਿਲੂਗੀ। ਤੇ ਇਹ ਵਾਲੇ ਆਪਣੇ ਸੂਟ ਜਿਹੜੇ ਪਹਿਲਾਂ 900, 1000 ਐਵੇਂ ਸੇਲ ਹੋਏ ਨੇਗੇ, ਤੇ ਕਿਉਂਕਿ ਆਪਣੇ ਪਿੰਡ ਵਾਲਾ ਕਸਟਮਰ ਕਾਫੀ ਜੁੜਿਆ ਹੈਗਾ, ਤੁਹਾਨੂੰ ਹੁਣ ਇਹ ਮਿਲਣਗੇ ਸੂਟ 800 ਦੇ ਵਿੱਚ। ਜੇ ਤੁਸੀਂ ਦੋ ਸੂਟ ਲਓਗੇ ਤਾਂ 800 ਦੇ, ਜੇ ਤੁਸੀਂ ਸਿੰਗਲ ਸੂਟ ਲੈਣਾ ਤਾਂ 850 ਦਾ, ਤੇ ਸ਼ਿਪਿੰਗ ਤੁਹਾਨੂੰ ਐਕਸਟਰਾ ਲੱਗੂਗੀ। ਜਿਹੜੇ ਭੈਣਾਂ ਔਨਲਾਈਨ ਮੰਗਵਾਉਂਦੇ ਨੇਗੇ, ਜੇ ਸਾਡੇ ਨੇੜੇ ਤੇੜੇ ਤੁਸੀਂ ਆਪਣੀ ਸ਼ੋਪ ਤੋਂ ਵੀ ਲੈ ਜਾ ਆ ਕੇ ਲੈ ਕੇ ਜਾ ਸਕਦੇ ਹੋਗੇ। ਇਹਦੇ ਵਿੱਚ ਤੁਹਾਨੂੰ ਇੱਕ ਕਲਰ ਇਹ ਮਿਲ ਜੂਗਾ, ਡਿਜ਼ਾਈਨ ਤੁਹਾਨੂੰ ਅਲੱਗ ਮਿਲੂਗਾ ਇਹਦੇ ਵਿੱਚ, ਤੇ ਇੱਕ ਨਾਲ ਇਹ ਬਾਟਮ ਹੈਗੀ ਸ਼ੈਡੋ ਪ੍ਰਿੰਟ ਦੀ। ਤੇ ਇਹਦੇ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਚਾਰ ਕਲਰ ਆਏ ਸੀ, ਦੋ ਆਪਣੇ ਸੇਲ ਹੋ ਗਏ ਨੇ, ਦੋ ਕਲਰ ਰਹਿ ਗਏ ਨੇਗੇ। ਇੱਕ ਤੁਹਾਨੂੰ ਇਹਦੇ ਵਿੱਚ ਇਹ ਵਾਲਾ ਕਲਰ ਮਿਲ ਜੂਗਾ ਤੇ ਇਹ ਵਾਲੀ ਬਾਟਮ ਹੈਗੀ। ਇਹ ਸਾਰਾ ਜਿਹੜਾ ਸਟੱਫ ਹੈ ਇਟਾਲੀਅਨ ਵੂਲ ਦੇ ਉੱਪਰ ਆ। ਇਹਦੇ ਵਿੱਚ ਆਪਣੇ ਕੋਲ ਬਿਨਾਂ ਸਾਈਨ ਤੋਂ ਵੀ, ਕਈ ਭੈਣਾਂ ਨੂੰ ਸਾਈਨ ਵਾਲੇ ਪਸੰਦ ਨਹੀਂ ਹੁੰਦੇ ਸਿਮਰ ਪਸ਼ਮੀਨਾ ਜਿਵੇਂ, ਤੇ ਤੁਸੀਂ ਸਿੰਪਲ ਦੇ ਵਿੱਚ ਆਪਾਂ ਕੱਲ੍ਹ ਨੂੰ ਬਣਾਵਾਂਗੇ ਵੀਡੀਓ, ਤੁਸੀਂ ਲੈ ਸਕਦੇ ਹੋਗੇ ਸਿੰਪਲ ਇਟਾਲੀਅਨ ਵੂਲ ਦੇ ਵਿੱਚ ਵੀ, ਕਿਉਂਕਿ ਮੌਸਮ ਥੋੜ੍ਹਾ ਠੰਡ ਘੱਟ ਜੂਗੀ ਤਾਂ ਉਹ ਕੱਪੜਾ ਵਧੀਆ ਰਹਿੰਦਾ। ਤੇ ਨੈਕਸਟ ਪ੍ਰਿੰਟ ਆਪਣੇ ਕੋਲ ਇਹ ਵਾਲਾ, ਦੇਖੋ ਬਹੁਤ ਸੋਹਣਾ ਪ੍ਰਿੰਟ ਹੈ ਵੀ। ਚਾਰ ਕਲਰ ਆਏ ਸੀ ਆਪਣੇ ਕੋਲ, ਦੋ ਕਲਰ ਰਹਿ ਗਏ ਨੇਗੇ। ਨਾ ਇਹ ਕੱਪੜੇ ਦੇ ਬੁਰ ਆਉਂਦਾ, ਕੋਈ ਵੀ ਕੱਪੜੇ ਦਾ ਲਾਂਭਾ ਨਹੀਂ, ਕਲਰ ਫੇਂਟ ਨਹੀਂ ਹੁੰਦਾ ਹੈਗਾ। ਬਹੁਤ ਸੋਹਣਾ ਜਿਹਨੇ ਕਸਟਮਰ ਨੇ ਲਿਆ ਹੈਗਾ, ਕੋਈ ਆਪਣੇ ਦਾ ਕੋਈ ਲਾਂਭਾ ਨਹੀਂ ਆਇਆ ਹੈਗਾ। ਬਹੁਤ ਵਧੀਆ ਸਟੱਫ ਹੈਗਾ ਇਟਾਲੀਅਨ ਵੂਲ ਦਾ, ਕਿਉਂਕਿ ਇਹਦੇ ਉੱਪਰ ਬੁਰ ਨਹੀਂ ਆਉਂਦਾ ਨਾ, ਜਿਹੜਾ ਆਪਾਂ ਜ਼ਿਆਦਾ ਗਰਮ ਸੂਟ ਲੈਣਾ ਉਹਦੇ ਉੱਪਰ ਬੁਰ ਜਲਦੀ ਆ ਜਾਂਦਾ ਹੈਗਾ। ਦੇਖੋ ਇਹ ਵਾਲੀ ਨਾਲ ਬਾਟਮ ਹੈਗੀ, ਤੇ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਦੋ ਕਲਰ। ਇੱਕ ਇਹ ਵਾਲਾ ਫਿਰੋਜ਼ੀ ਕਲਰ ਮਿਲ ਜੂਗਾ। ਪ੍ਰਿੰਟ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਹਾਂ, ਇਹਦਾ ਪ੍ਰਿੰਟ ਹੈਗਾ, ਕਿਉਂਕਿ ਕਈ ਵਾਰ ਸਪਰਿੰਗ ਸੂਟ ਲੈਣਾ ਹੁੰਦਾ ਨਾ, ਸੌਖਾ ਹੋ ਜਾਂਦਾ। ਕੰਮ ਦਾ ਪ੍ਰਿੰਟ ਹੈਗਾ। ਤੇ ਇਹ ਵਾਲੀ ਇਹਦੇ ਨਾਲ ਬਾਟਮ ਹੈਗੀ। ਬਾਟਮ ਦੇ ਵਿੱਚ ਤੁਹਾਨੂੰ ਹਲਕਾ ਹਲਕਾ ਕਲਰਫੁਲ ਪ੍ਰਿੰਟ ਮਿਲੂਗਾ ਵਿੱਚ, ਸਾਈਡ ਦੇ ਵਿੱਚ ਥੋੜ੍ਹਾ ਲਾਈਟ ਜਿਹਾ ਕਲਰ ਮਿਲੂਗਾ। ਤੇ ਨੈਕਸਟ ਤੇ ਅਗਲਾ ਤੁਹਾਨੂੰ ਮਿਲੂਗਾ ਇਹ ਵਾਲਾ ਸਿੰਗਲ ਸੂਟ ਰਹੇਗਾ ਆਪਣੇ ਕੋਲ। ਇਹਦੇ ਵਿੱਚ ਦੋ ਕਲਰ ਆਏ ਸੀ ਸੇਮ ਇਹਦੇ ਵਿੱਚ, ਤੇ ਇਹਦੇ ਵਿੱਚ ਇਹ ਵਾਲਾ, ਇਹ ਨਾਲ ਤੁਹਾਨੂੰ ਬਾਟਮ ਮਿਲੂਗੀ ਸ਼ੈਡੋ ਪ੍ਰਿੰਟ ਵਾਲੀ, ਤੇ ਵਿੱਚ ਫਿਰ ਤੈਅ ਨਹੀਂ ਨਾ ਦੁਬਾਰਾ ਬਣਦੀ, ਮੈਂ ਤਾਂ ਹੀ ਨਹੀਂ ਕੱਢ। ਦੇਖੋ ਜੀ, ਇਹ ਵਾਲੀ ਇਹਦੇ ਨਾਲ ਬਾਟਮ ਹੈਗੀ। ਇਹ ਸੀ ਅੱਜ ਵਾਲੇ ਸੂਟ ਆਪਣੇ ਸਿਮਰ ਪਸ਼ਮੀਨੇ ਦੇ, ਤੇ ਕਾਫੀ ਭੈਣਾਂ ਦੀ ਡਿਮਾਂਡ ਤੇ ਆਪਣੀ ਵੀਡੀਓ ਬਣਾ ਲਈ ਬਹੁਤ ਟਾਈਮ ਬਾਅਦ। ਤੇ ਆਪਣੇ ਕੋਲ ਇਸ ਤੋਂ ਇਲਾਵਾ ਕੋਟਰਾਈਜ਼ ਵੀ ਹੈਗੀ ਆਈ ਹੋਈ, ਤੇ ਕੋਟਰਾਈ ਦੇ ਵੀ ਤੁਸੀਂ ਲੈ ਸਕਦੇ ਹੋਗੇ, ਤੇ ਇਟਾਲੀਅਨ ਵੂਲ ਹੈਗੀ ਆ, ਤੇ ਚੈੱਕ ਵਾਲਾ ਪਸ਼ਮੀਨਾ ਹੈਗਾ, ਪਲੇਨ ਪਸ਼ਮੀਨਾ ਹੈਗਾ ਆਪਣੇ ਕੋਲ। ਤੁਸੀਂ ਵਰਕ ਕਰਵਾ ਤੇ ਤੁਸੀਂ ਪਲੇਨ ਪਸ਼ਮੀਨੇ ਪਰ ਵਰਕ ਕਰਵਾ ਸਕਦੇ ਹੋ ਆਪਣੇ ਕੋਲ।
ਤੇ ਪਸ਼ਮੀਨੇ ਵਿੱਚ ਤੁਹਾਨੂੰ ਮਿਲ ਜਾਣਗੇ ਤਿੰਨ ਵੈਰਾਈਟੀਆਂ। ਰਾਮਟੈਕਸ ਪਸ਼ਮੀਨਾ ਮਿਲ ਜੂਗਾ ਤੇ ਏਕੇ ਟੈਕਸ ਪਸ਼ਮੀਨਾ ਮਿਲ ਜੂਗਾ ਤੇ ਇਸ ਤੋਂ ਇਲਾਵਾ ਸਿਲਕ ਪਸ਼ਮੀਨਾ ਮਿਲ ਜੂ ਤੇ ਇੱਕ ਚੌਥਾ ਚੈੱਕ ਦੇ ਵਿੱਚ ਵੀ ਆ ਰਿਹਾ, ਪਰ ਆਪਾਂ ਟਰਾਈ ਨਹੀਂ ਕੀਤਾ। ਚੈੱਕ ਵਾਲੇ ਥੋੜ੍ਹਾ ਜਿਹਾ ਬੋਰ ਉੱਠਣ ਦਾ ਚਾਂਸ ਰਹਿੰਦੇ ਨੇਗੇ। ਤੇ ਤਿੰਨੇ ਪਸ਼ਮੀਨਾ ਦੀ ਆਪਾਂ ਨੂੰ ਕੋਈ ਉਲਾਂਭਾ ਨਹੀਂ, ਕੋਈ ਕੰਪਲੇਂਟ ਨਹੀਂ ਹੈਗੀ, ਤੁਸੀਂ ਵਰਕ ਕਰਵਾ ਸਕਦੇ ਹੋ। ਤੇ ਕਈ ਭੈਣਾਂ ਸਾਨੂੰ ਕਹਿੰਦੇ ਸਾਨੂੰ ਪਲੇਨ ਚਾਹੀਦਾ, ਤਾਂ ਤੁਸੀਂ ਸਾਡੇ ਕੋਲ ਪਲੇਨ ਵੀ ਮੰਗਵਾ ਸਕਦੇ ਹੋਗੇ। ਇਹੋ ਜਿਹੀ ਗੱਲ ਨਹੀਂ, ਕਈ ਬੁਟੀਕ ਵਾਲੇ ਕਹਿੰਦੇ ਵੀ ਅਸੀਂ ਪਲੇਨ ਨਹੀਂ ਕੱਪੜਾ ਦੇਣਾ ਹੈਗਾ ਨਾ, ਵੀ ਅਸੀਂ ਵਰਕ ਕਰਕੇ ਦੇਵਾਂਗੇ ਨਾ, ਤੇ ਤੁਸੀਂ ਪਲੇਨ ਵੀ ਲੈ ਸਕਦੇ ਹੋਗੇ। ਕਿਉਂਕਿ ਆਪਣੇ ਪੰਜਾਬ ਦੇ ਵਿੱਚ ਜਿਹੜੀ ਭੈਣਾਂ ਨੇਗੀਆਂ ਆਪਣੀ ਪਸੰਦ ਅਨੁਸਾਰ ਵੀ ਆਪਣੇ ਤੁਰ ਫਿਰ ਕੇ ਜਿਹੜਾ ਵਰਕ ਕਰਵਾ ਸਕਦੇ ਨੇਗੇ, ਫਿਰ ਉਹ ਪਲੇਨ ਪਸ਼ਮੀਨੇ ਦੀ ਡਿਮਾਂਡ ਕਰਦੀਆਂ ਨੇਗੀਆਂ, ਕਿਉਂਕਿ ਪਲੇਨ ਪਸ਼ਮੀਨਾ ਬਹੁਤ ਘੱਟ ਮਿਲ ਰਿਹਾ ਕਿ ਡਿਮਾਂਡ ਬਹੁਤ ਜ਼ਿਆਦਾ ਹੈਗੀ ਪਲੇਨ ਪਸ਼ਮੀਨੇ ਦੀ। ਤੇ ਜਿਵੇਂ ਹੁਣ ਸਿਲਕ ਪਸ਼ਮੀਨਾ ਸਾਨੂੰ ਮਿਲ ਨਹੀਂ ਰਿਹਾ ਹੈਗਾ, ਮੈਨੂੰ 4-5 ਦਿਨ ਹੋ ਗਏ ਔਡਰ ਪਾਏ ਨੂੰ ਤੇ ਉਹ ਪਸ਼ਮੀਨਾ ਆਪਾਂ ਨੂੰ ਮਿਲ ਹੀ ਨਹੀਂ ਰਿਹਾ ਹੈਗਾ। ਦੇਖੋ, ਅੱਜ ਵੀ ਮੈਂ ਹੁਣ ਕਾਲ ਕੀਤੀ ਉਹਨਾਂ ਨੂੰ, ਕੋਈ ਰਿਪਲਾਈ ਨਹੀਂ ਕੀਤਾ ਮੈਸੇਜ ਦਾ ਉਹਨਾਂ ਨੇ। ਤੇ ਦੇਖਦੇ ਹਾਂ ਸਿਲਕ ਪਸ਼ਮੀਨਾ ਮਿਲਦਾ, ਕਿਉਂਕਿ ਆਪਾਂ ਨੂੰ ਔਡਰ ਆਇਆ ਉਹਨਾਂ ਆਪਣੇ ਦੇਣੇ ਸੂਟ ਵਰਕ ਕਰਨ ਵਾਸਤੇ। ਤੇ ਤੁਸੀਂ ਹੈਂਡ ਵਰਕ ਕਰਵਾ ਸਕਦੇ ਹੋਗੇ। ਬਹੁਤ ਸੋਹਣੇ ਪੀਸ ਆਪਣੇ ਕੋਲ ਹੈਂਡ ਵਰਕ ਦੇ ਬਣ ਕੇ ਆਏ ਨੇਗੇ ਤੇ ਉਹਦੀ ਵੀਡੀਓ ਆਪਾਂ ਜਲਦੀ ਪਾਵਾਂਗੇ। ਤੇ ਤੁਸੀਂ machine work, aari work, hand work ਤੇ ਹੈਂਡ ਪੇਂਟ ਕਰਵਾ ਸਕਦੇ ਹੋਗੇ। ਤੇ ਕੰਪਿਊਟਰ ਵਾਲੀ ਮਸ਼ੀਨ ਆਪਾਂ ਵਰਕ ਕਰਵਾ ਕੇ ਦੇ ਦਿੰਦੇ ਹਾਂ, ਤੁਸੀਂ ਉਹ ਵੀ ਸਾਡੇ ਕੋਲ ਕਰਵਾ ਸਕਦੇ ਹੋ। ਆਪਣੇ ਕੋਲ ਮਸ਼ੀਨ ਹੈਗੀ ਹੈਗੀ ਉਹ, ਤੇ ਆਪਣੇ ਆਪਣੇ ਮੇਰੇ ਸਿਸਟਰ ਕੋਲ ਹੈਗੀ ਮਸ਼ੀਨ, ਤੁਸੀਂ ਉਹ ਵੀ ਵਰਕ ਕਰਕੇ ਦੇ ਦਿੰਦੇ ਨੇਗੇ ਉਹ, ਤਾਂ ਆਪਾਂ ਅੱਗੇ ਤਿਆਰ ਕਰਵਾ ਕੇ ਦੇ ਦਿੰਦੇ ਹੈਗੇ, ਕਿਉਂਕਿ ਉਹ ਥੋੜ੍ਹਾ ਜਿਹਾ ਘੱਟ ਰੇਂਜ ਵਿੱਚ ਬਣ ਜਾਂਦਾ ਸੂਟ। ਜਿਵੇਂ ਪਸ਼ਮੀਨੇ ਉੱਪਰ ਬਹੁਤ ਸੋਹਣਾ ਵਰਕ ਹੁੰਦਾ ਗਾ। ਤੇ ਜਿਵੇਂ ਅੱਗੇ ਗਰਮੀਆਂ ਵਾਲਾ ਸਟੱਫ ਆ ਰਿਹਾ, ਮਸ਼ੀਨ ਵਰਕ ਵਧੀਆ ਹੁੰਦਾ, ਕੰਪਿਊਟਰ ਵਾਲੀ ਜਿਹੜੀ ਮਸ਼ੀਨ ਹੁੰਦੀ ਹੈਗੀ। ਸਿੰਗਲ ਵਾਲੀ ਮਸ਼ੀਨਾਂ ਵੀ ਉਹਨਾਂ ਵਿੱਚ ਜਿਹੜੇ ਆ ਆਪਣਾ ਤਿੰਨ ਤਿੰਨ ਪੀਸ ਤਿਆਰ ਹੁੰਦੇ ਨੇ, ਫਿਰ ਆਪਾਂ ਸਿੰਗਲ ਵਾਲੀ ਮਸ਼ੀਨ 'ਤੇ ਤਿਆਰ ਕਰਵਾਉਣੇ ਨੇ, ਕਿਉਂਕਿ ਸੇਮ ਕੋਈ ਪਾ ਕੇ ਰਾਜੀ ਨਹੀਂ ਹੈਗਾ ਨਾ ਵੀ ਤਿੰਨ ਤਿੰਨ ਪੀਸ ਕਢਵਾ ਕੇ ਆਪਾਂ ਰੱਖ ਦਈਏ, ਫਿਰ ਆਪਣਾ ਸੇਲ ਕਰਨ ਵਿੱਚ ਦਿੱਕਤ ਆ ਜਾਂਦੀ ਹੈਗੀ, ਤੇ ਫਿਰ ਆਪਾਂ ਔਡਰ ਤਿਆਰ ਕਰਵਾ ਦਿੰਦੇ ਹੁੰਦੇ ਹੈਗੇ। ਚਲੋ ਜੀ, ਆਪਾਂ ਮਿਲਦੇ ਹਾਂ ਕਿਸੇ ਕੱਲ੍ਹ ਨੂੰ ਨਵੇਂ ਹੋਰ ਸੂਟਾਂ ਦੀ ਕਲੈਕਸ਼ਨ ਨਾਲ ਮਿਲਾਂਗੇ। ਤੇ ਵੀਡੀਓ ਵੀ ਲੱਗੀ ਹੋਵੇ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਤੁਸੀਂ ਸੂਟ ਆਰਡਰ ਕਰਨ ਦੇ ਲਈ ਨੀਚੇ ਸਕਰੀਨ ਦੇ ਨੰਬਰ ਚੱਲ ਰਿਹਾ ਆਪਣਾ 9914731658, ਤੁਸੀਂ WhatsApp 'ਤੇ ਮੈਸੇਜ ਕਰਕੇ ਸਾਡੇ ਕੋਲ ਸੂਟ ਆਰਡਰ ਕਰ ਸਕਦੇ ਹੋਗੇ ਤੇ ਤੁਸੀਂ ਸੂਟ ਸਟਿਚ ਕਰਵਾ ਕੇ ਵੀ ਮੰਗਵਾ ਸਕਦੇ ਹੋਗੇ। ਚਲੋ ਜੀ, ਆਪਾਂ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਕਲੈਕਸ਼ਨ ਦੇ ਨਾਲ, ਕਿਸੇ ਸੋਹਣੇ ਨਵੇਂ ਸੂਟਾਂ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਬਾਏ।